ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਤੁਹਾਨੂੰ ਅਸੀਂ ਮੂਹਰੀ ਜੋੜਨ ਦਾ ਤਰੀਕਾ ਦੱਸਾਂਗੇ ਜੀ, ਮੂਹਰੀ ਵਾਲੀ ਸਿਲਾਈ ਵੀ ਕਿਵੇਂ ਲੱਗਦੀ ਹੈ। ਚਲੋ ਵੀਡੀਓ ਕੋ ਸ਼ੁਰੂ ਕਰਦੇ ਹਾਂ। ਮੂਹਰੀ ਜੋੜਨ ਲਈ ਕੀ ਕਰਨਾ ਆਪਾਂ ਨੂੰ, ਆਹ ਦੋਨੇ ਗੋਡਿਆਂ ਦੀ ਸਿਉਣ ਸਿਲਾਈ ਹੈਗੀ, ਇਹਨੂੰ ਇੱਦਾਂ ਫੜ ਕੇ ਇਕੱਠੇ ਜੋੜ ਲੈਣੀ, ਫਿਰ ਆਪਾਂ ਸਿਲਾਈ ਲਾਵਾਂਗੇ ਨਿਸ਼ਾਨੀ ਵੀ ਕਿੰਨੀ ਮੂਹਰੀ ਰੱਖਣੀ ਆਪਾਂ ਨੇ। ਤੁਸੀਂ ਆਪਣੇ ਮੈਨੇਜਮੈਂਟ ਦੇ ਹਿਸਾਬ ਨਾਲ ਮੂਹਰੀ ਰੱਖ ਸਕਦੇ ਹੋ ਵੀ ਕਿੰਨੀ ਖੁੱਲ੍ਹੀ ਭੀੜੀ ਰੱਖਣੀ ਹੈਗੀ। ਮੈਂ ਸਾਢੇ ਛੇ ਇੰਚ ਮੂਹਰੀ ਦੀ ਮੂਹਰੋਂ ਖੁੱਲ੍ਹੀ ਰੱਖਾਂਗੀ। ਦੇਖੋ, ਆਪਣੇ ਸਾਢੇ ਛੇ ਇੰਚ 'ਤੇ ਨਿਸ਼ਾਨ ਲਾ ਲਿਆ ਇੱਥੇ। ਸਾਢੇ ਛੇ ਇੰਚ ਤੋਂ ਬਾਅਦ ਇੱਥੋਂ ਆਪਾਂ ਡੇਢ ਕੁ ਇੰਚ ਐਕਸਟਰਾ ਲਵਾਂਗੇ, ਸੱਤ, ਸਾਢੇ ਸੱਤ, ਸਾਢੇ ਛੇ, ਸੱਤ, ਸਾਢੇ ਸੱਤ, ਅੱਠ, ਅੱਠ ਇੰਚ ਤੱਕ ਰੱਖ ਲਵਾਂਗੇ। ਫਿਰ ਆਪਾਂ ਤਿਰਛਾ ਇੰਚੀ ਟੇਪ ਰੱਖ ਕੇ ਇੱਥੇ ਸਿਲਾਈ ਲਾਵਾਂਗੇ। ਇਹ ਆਪਾਂ ਤਾਂ ਬਿਲਕੁਲ ਸਿਲਾਈ ਸਹੀ ਲਾ ਲੈਂਦੇ ਹਾਂ, ਪਰ ਇੱਥੋਂ ਕੀ ਕਰਦੇ ਹਾਂ ਆਪਾਂ, ਇੱਥੋਂ ਗੜਬੜ ਕਰ ਦਿੰਦੇ ਹਾਂ, ਜਿਹਦੇ ਨਾਲ ਬਲ ਪੈ ਜਾਂਦਾ ਹੈਗਾ ਆਪਣੀ ਸਲਵਾਰ 'ਚ। ਆਪਾਂ ਨੇ ਉਹ ਬਿਲਕੁਲ ਨਹੀਂ ਕਰਨਾ ਹੈਗਾ। ਆਪਾਂ ਇੱਥੋਂ ਹੀ ਸਿਰੇ ਤੋਂ ਹੀ ਇੰਚੀ ਟੇਪ ਰੱਖਾਂਗੇ ਅਤੇ ਆਹ ਸਿਲਾਈ ਹੈ ਨੀਚੇ ਤੋਂ ਬਿਲਕੁਲ ਇੱਦਾਂ ਹੀ ਤਿਰਛੀ ਲੈ ਕੇ ਜਾਵਾਂਗੇ ਨੀਚੇ ਤੱਕ। ਵਿੱਚ ਕੀ ਕਰਦੇ ਨੇ, ਇੱਦਾਂ ਵਾ ਲਾ ਦਿੰਦੇ ਨੇ, ਉਹ ਬਿਲਕੁਲ ਗਲਤ ਹੈਗੀ। ਇੱਥੋਂ ਐਵੇਂ ਨਿਸ਼ਾਨੀ ਲਾ ਦਿੰਦੇ ਨੇ, ਜਦੋਂ ਆਪਾਂ ਖੋਲ੍ਹਦੇ ਹੈਗੇ ਤਾਂ ਇੱਥੇ ਬਲ ਜਿਹੇ ਪੈ ਜਾਂਦੇ ਨੇ, ਗੋਜੇ ਜਿਹੇ ਪੈ ਜਾਂਦੇ ਨੇ। ਉਹ ਚੀਜ਼ ਨਹੀਂ ਹੋਊਗੀ। ਆਪਾਂ ਨੇ ਇੱਥੇ ਇੰਚੀ ਟੇਪ ਬਿਲਕੁਲ ਸਿੱਧਾ ਰੱਖਣਾ ਐਵੇਂ ਐਵੇਂ। ਆਪਦੇ ਆਪ ਨਹੀਂ ਬਾਹਰ ਨੂੰ ਕੱਢਣਾ ਕੱਪੜਾ, ਜਿੰਨਾ ਚਿਰ ਅੰਦਰ ਆਉਂਦਾ ਆਈ ਜਾਣ ਦੇ, ਬਾਅਦ 'ਚ ਆਪਾਂ ਕੱਟ ਕਰ ਦਾਂਗੇ। ਚਲੋ ਆਪਾਂ ਤੁਹਾਨੂੰ ਸਿਲਾਈ ਲਾ ਕੇ ਸਮਝਾਉਣੀ ਹੈਗੀ। ਇੱਥੋਂ ਆਪਾਂ ਹੌਲੀ ਹੌਲੀ ਮਸ਼ੀਨ ਚਲਾਵਾਂਗੇ, ਕਿਉਂਕਿ ਇੱਥੇ ਕੱਪੜਾ ਥੋੜ੍ਹਾ ਜਿਹਾ ਡਬਲ ਹੋ ਜਾਂਦਾ, ਸੂਈ ਟੁੱਟਣ ਦਾ ਡਰ ਹੁੰਦਾ ਹੈਗਾ। ਡਬਲ ਸਿਲਾਈ ਲਾਵਾਂਗੇ ਪਹਿਲਾਂ ਆਪਾਂ ਇੱਥੇ। ਇੱਕ ਵਾਰੀ ਹੋਰ ਟਰਨ ਕਰਕੇ ਸਿਲਾਈ ਲਾਵਾਂਗੇ ਆਪਾਂ ਇੱਥੋਂ। ਬਿਲਕੁਲ ਟਕਾਈ ਨਾਲ ਸਿਲਾਈ ਲਾਉਣੀ ਆਪਾਂ। ਹੁਣ ਦੇਖੋ, ਇੱਥੋਂ ਪਹਿਲਾਂ ਆਪਾਂ ਦੋਨੇ ਪੀਸ ਇਕੱਠੇ ਕਰ ਲਾਂਗੇ ਥੱਲੇ ਤੋਂ। ਆਹ ਨਿਸ਼ਾਨੀ ਤੇ ਲਾਵਾਂਗੇ ਆਪਾਂ, ਇਹ 'ਤੇ ਨਹੀਂ ਜਾਂਦੀ। ਇੱਕ ਗੱਲ ਹੋਰ, ਆਪਾਂ ਕੀ ਕਰਦੇ ਆਂਗੇ, ਇੱਦਾਂ ਹੀ ਰੱਖ ਕੇ ਲਾ ਦਿੰਦੇ ਹਾਂ। ਆਪਾਂ ਨੇ ਇਹਨੂੰ ਖਿੱਚਣਾ ਹੈਗਾ ਥੋੜ੍ਹਾ ਥੋੜ੍ਹਾ, ਹਲਕੇ ਹਲਕੇ ਹੱਥ ਨਾਲ। ਚਲੋ ਜੀ, ਖਿੱਚ ਕੇ ਸਿਲਾਈ ਲਾਉਣੇ, ਫਿਰ ਆਪਣੀ ਸਿਲਾਈ ਕਦੇ ਨਹੀਂ ਛੁੱਟੂਗੀ। ਆ ਦੇਖੋ ਜੀ, ਆਪਣੀ ਆਸਣ ਤੱਕ ਬਿਲਕੁਲ ਸਿਲਾਈ ਸਹੀ ਆਈ ਹੈਗੀ।
ਇੱਥੋਂ ਆਪਾਂ ਸਲਵਾਰ ਨੂੰ ਫੇਰ ਬੈਕ ਕਰ ਲਾਂਗੇ, ਡਬਲ ਸਿਲਾਈ ਕਰਾਂਗੇ ਉੱਧਰਲੀ ਸਾਈਡ। ਜੇ ਕੋਈ ਹਲਕੀ ਫੁਲਕੀ ਵਿੰਗੀ ਸਿਲਾਈ ਦਿਖੀ ਆਪਾਂ ਨੂੰ, ਉਹਨੂੰ ਹੁਣ ਸਿੱਧੀ ਹੋ ਜੂਗੀ ਆਪਣੀ। ਦੇਖੋ ਇੱਦਾਂ। ਇੱਥੋਂ ਆਪਾਂ ਪੱਕਾ ਇੱਥੋਂ ਆਪਾਂ ਪੱਕਾ ਕਰ ਦਾਂਗੇ ਜੀ ਬਿਲਕੁਲ ਐਂ। ਹਾਂਜੀ, ਆਪਾਂ ਨੇ ਸਲਵਾਰ ਦੀ ਸਿਲਾਈ ਲਾ ਲਈ ਆ। ਜਿਹੜਾ ਵਾਧੂ ਕੱਪੜਾ ਰਹਿ ਗਿਆ ਐਕਸਟਰਾ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕੱਟ ਕਰ ਦਾਂਗੇ। ਹਾਂ ਦੇਖੋ, ਸਲਵਾਰ ਜਿਹੜੀ ਸਿਉਣ ਹੁੰਦੀ ਹੈਗੀ, ਜਿੰਨਾ ਚਿਰ ਜਦੋਂ ਆਪਾਂ ਖਿੱਚ ਕੇ ਲਾਉਣੇ ਆ, ਬਿਲਕੁਲ ਨਹੀਂ ਟੁੱਟਦੀ ਹੈਗੀ। ਦੇਖੋ, ਬਿਲਕੁਲ ਨਹੀਂ ਟੁੱਟੀ ਕਿਤੋਂ ਵੀ, ਵਧੀਆ ਲੱਗੀ ਹੋਈ ਹੈਗੀ। ਇਸ ਲਈ ਸਿਲਾਈ ਇਹ ਖਿੱਚ ਕੇ ਲਾਓ, ਆਪਾਂ ਵਾਧੂ ਕੱਪੜਾ ਕੱਟ ਦਿੰਦੇ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ। ਹਾਂਜੀ, ਦੇਖੋ ਜੀ ਆਪਣੀ ਸਲਵਾਰ ਦੀ ਫਾਈਨਲ ਲੁੱਕ। ਦੇਖੋ, ਇੱਥੇ ਬਿਲਕੁਲ ਵੀ ਵਲ ਨਹੀਂ ਪੈ ਰਿਹਾ, ਜਿੰਨਾ ਮਰਜ਼ੀ ਇਹਨੂੰ ਆਪਾਂ ਖਿੱਚੀ ਜਾਈਏ। ਦੇਖੋ, ਬਿਲਕੁਲ ਸਹੀ ਸਿਲਾਈ ਲੱਗੀ ਹੈ।